ਬੋਲੇ ਸੋ ਨਿਰਭੈ ਜੈ
ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਹੁਕਮ ਹੈ, ਨੰਨਾ ਨਾਮ ਨਾਵ ਬਨਾਈ, ਕਹੇ ਰਵਿਦਾਸ ਚੜੋ ਰੇ ਭਾਈ। ਸਤਿਗੁਰੂ ਜੀ ਫਰਮਾਉਂਦੇ ਆ ਕਿ ਨਾਮ ਦੇ, ਪਰਮਾਤਮਾ ਦੇ ਨਾਮ ਦੀ ਮੈਂ ਕਿਸ਼ਤੀ ਬਣਾ ਦਿੱਤੀ ਹੈ ਤੇ ਕੋਈ ਕਿਸਮਤ ਵਾਲਾ, ਕੋਈ ਭਾਗਾਂ ਵਾਲਾ ਹੋਊਗਾ ਜਿਹੜਾ ਇਸ ਗੱਡੀ ਦੇ ਵਿੱਚ ਚੜ੍ਹ ਜਾਂਦਾ, ਤੇ ਜਿਹੜਾ ਚੜ੍ਹ ਜਾਂਦਾ ਕਿਸ਼ਤੀ ਦੇ ਵਿੱਚ ਤੇ ਉਹਦਾ ਪਾਰ ਉਤਾਰਾ ਵੀ ਹੋ ਜਾਂਦਾ ਹੈ। ਤੇ ਅੱਜ ਕਾਂਸ਼ੀ ਬਨਾਰਸ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਕਾਂਸ਼ੀ ਸੀਟ ਵਰਧਨਪੁਰ ਵਾਸਤੇ ਜਿੱਥੇ ਸੰਗਤਾਂ ਦਰਸ਼ਨ ਕਰਨ ਜਾ ਰਹੀਆਂ ਹਨ, ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਤੋਂ ਸਤਿਗੁਰੂ ਸਵਾਮੀ ਸੰਤ ਗੁਰਦੀਪ ਗਿਰੀ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਜੋ ਸਵੇਰੇ 9 ਵਜੇ ਗੱਡੀ ਪਠਾਨਕੋਟ ਤੋਂ ਚੱਲੀ ਹੈ ਤੇ ਜਲੰਧਰ ਪਹੁੰਚਣ ਵਾਲੀ ਹੈ, ਕੁਛ ਹੀ ਮਿੰਟਾਂ ਤੱਕ ਪਹੁੰਚਣ ਵਾਲੀ ਹੈ। ਤੇ ਆਪ ਸਭ ਸੰਗਤਾਂ ਨੇ ਦੇਖਿਆ ਕਿ 22 ਲਾਈਵ ਨਿਊਜ਼ ਚੈਨਲ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮਹਿੰਦਰ ਭਗਤ ਜੀ, ਜੋ ਸਾਡੇ ਐਮਐਲਏ ਵੀ ਹੈ, ਤੇ ਉਹਨਾਂ ਦਾ ਵੀ ਸਵਾਗਤ ਕਰਦੇ ਔਰ ਜਿੰਨੀਆਂ ਵੀ ਬੀਬੀਆਂ ਭੈਣਾਂ ਆ, ਦੇਖ ਰਹੇ ਹੋ ਕਿ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਔਰ ਸੰਤ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦੇ ਨਾਲ ਜੋ ਪਿਆਰ ਆ ਕਿ ਉਹਨਾਂ ਦੀ ਬਾਣੀ ਜੋ ਸਾਨੂੰ ਸਿੱਖਿਆ ਦਿੰਦੀ ਹੈ, ਉਹਨਾਂ ਦਾ ਸਤਸੰਗ ਜਦੋਂ ਆਪਾਂ ਸੁਣਦੇ ਆ ਤੇ ਸਾਨੂੰ ਕਹਿੰਦੇ ਜ਼ਿੰਦਗੀ ਦੇ ਵਿੱਚ ਗਿਆਨ ਜੋ ਮਿਲਦਾ ਹੈ, ਇੱਕ ਭੇਦਭਾਵ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਹੈ ਉਸ ਨੂੰ ਦੂਰ ਕਰਦਾ ਹੈ ਕਿ ਗੁਰੂ ਦਾ ਜਿਹੜਾ ਗਿਆਨ ਹੈ ਉਹ ਹਨੇਰੇ ਤੋਂ ਰੋਸ਼ਨੀ ਵੱਲ ਨੂੰ ਲੈ ਕੇ ਜਾਂਦਾ ਹੈ। ਤੇ ਐਸੇ ਸਤਿਗੁਰ ਸਵਾਮੀ ਸੰਤ ਗੁਰਦੀਪ ਗਿਰੀ ਮਹਾਰਾਜ ਜੀ, ਜਿਨ੍ਹਾਂ ਦੇ ਦਰਸ਼ਨ ਕਰਕੇ ਅੱਜ ਸੰਗਤਾਂ ਨਿਹਾਲੋ ਨਿਹਾਲ ਹੋਣਗੀਆਂ, ਤੇ ਉਹਨਾਂ ਦਾ welcome ਕਰਨ ਵਾਸਤੇ, ਉਹਨਾਂ ਦਾ ਸਵਾਗਤ ਕਰਨ ਵਾਸਤੇ ਅੱਜ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਸੋ ਸੰਗਤਾਂ ਸ਼ਬਦ ਕੀਰਤਨ ਕਰਕੇ ਉਹਨਾਂ ਦਾ ਸਵਾਗਤ ਕਰਦੀਆਂ ਹੋਈਆਂ। ਸੋ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਆਪਣਾ ਕੀਮਤੀ ਸਮੇਂ ਕੱਢ ਕੇ ਆਉਣਾ, ਆਪਣਾ ਕੰਮਕਾਰ ਛੱਡ ਕੇ ਆਉਣਾ, ਇਹ ਵੀ ਇੱਕ ਤਰ੍ਹਾਂ ਦਾ ਸਾਡਾ ਅੱਜ ਜੋ ਪਰਮਾਤਮਾ ਦੇ ਵੱਲ ਨੂੰ ਜਾਣਾ ਜਾਂ ਪਰਮਾਤਮਾ ਵੱਲ ਆਪਾਂ ਕਹਿੰਦੇ ਦੋ ਕਦਮ ਚੱਲ ਕੇ ਆਉਂਦੇ ਹਾਂ ਤਾਂ ਹਜ਼ਾਰਾਂ ਕਦਮ ਸਾਡੇ ਵੱਲ ਨੂੰ ਚੱਲ ਕੇ ਆਉਂਦਾ ਤੇ ਸਾਡੀ ਬਾਂਹ ਫੜ ਲੈਂਦਾ। ਤੇ ਸਾਡੇ ਸਤਿਗੁਰ ਤਾਂ ਇੰਨੇ ਪਿਆਰੇ ਆ, ਇੰਨੇ ਮਿੱਠੇ ਬੋਲਦੇ ਆ ਕਿ ਉਹਨਾਂ ਵੱਲ ਨੂੰ ਅਸੀਂ ਦੇਖ ਹੀ ਲਈਏ ਜਾਂ ਉਹ ਸਾਡੇ ਵੱਲ ਨੂੰ ਦੇਖ ਲੈਣ ਤੇ ਸਾਡੀ ਰੂਹ ਖੁਸ਼ ਹੋ ਜਾਂਦੀ ਹੈ। ਤੇ ਰੂਹ ਨੂੰ ਜਿਵੇਂ ਕਹਿੰਦੇ ਚੰਨ ਚਾਰ ਜਿਹਨੇ ਚੰਨ ਤਾਰੇ ਲੱਗ ਜਾਂਦੇ ਨਾ ਸਾਡੇ ਵੀ ਇੱਕ ਮਹਿਕ ਫੁੱਲਾਂ ਦੀ ਤਰ੍ਹਾਂ, ਫੁੱਲਾਂ ਦੇ ਵਿੱਚੋਂ ਮਹਿਕ ਆਉਂਦੀ ਆ, ਇਸ ਤਰ੍ਹਾਂ ਸਾਡਾ ਜਿਹੜਾ ਰੂਹ ਹੈ, ਆਤਮਾ ਹੈ, ਉਹ ਆਨੰਦਿਤ ਹੁੰਦੀ ਹੈ।
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ, ਸਾਚੇ ਸੁਆਮੀ ਮਿਲਨ ਕੋ ਆਨੰਦ ਕਿਹੋ ਨਾ ਜਾਏ। ਕਿ ਪ੍ਰੇਮ ਦੀ ਪਾਲਕੀ ਦੇ ਵਿੱਚ ਬੈਠ ਕੇ ਸਾਡੇ ਸਤਿਗੁਰ ਆ ਰਹੇ ਹਨ ਤੇ ਜਿਹੜਾ ਉਹਨਾਂ ਨੂੰ ਮਿਲਣ ਦਾ ਜਾਂ ਉਹਨਾਂ ਦੀ ਵੇਟ ਕਰਨ ਦਾ, ਇੰਤਜ਼ਾਰ ਕਰਨ ਦਾ ਜਿਹੜਾ ਆਨੰਦ ਹੈ ਨਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਖੁਸ਼ੀ ਹੈ ਜਿਹੜੀ, ਉਹ ਅੱਖਰਾਂ ਨਾਲ ਬੋਲੀ ਨਹੀਂ ਜਾ ਸਕਦੀ, ਕਿਉਂਕਿ ਜਿੰਨਾ ਵੀ ਆਪਾਂ ਬੋਲ ਦਈਏ ਓਨਾ ਘੱਟ ਹੈ। ਸੋ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ, ਧੰਨਵਾਦ।